ਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਆ ਦਿਨ ਵਲੋਗ ਦੇ ਵਿੱਚ। ਤੇ ਅੱਜ ਹੈਗੀ ਆ ਮਾਘੀ, ਲੋਹੜੀ ਤੋਂ ਅਗਲਾ ਦਿਨ, ਚੌਦਾਂ ਤਰੀਕ ਅੱਜ ਤੇ ਮਾਘੀ ਆ। ਤੇ ਅੱਜ ਵੇਖਦੇ ਆ ਮਾਘੀ ਤੇ ਕੀ ਮਾਹੌਲ ਬਣਦਾ, ਮਾਘੀ ਤੇ ਗੁੱਡੇ ਗਾਡੇ ਵੱਧਦੇ ਕਿ ਨਹੀਂ। ਤੇ ਅੱਜ ਮੰਮੀ ਡੈਡੀ ਹੁਣੀ ਵੀ ਸਾਰੇ ਘਰੇ ਹੀ ਆ। ਤੇ ਮੰਮੀ ਨੂੰ ਸ਼ਾਇਦ ਕਹਿਣਾ ਕਿ ਮੰਮੀ ਆਲੂ ਵਾਲੇ ਪਰੌਂਠੇ ਬਣਾ, ਜੇ ਬਣਾਉਂਦੀ ਆ ਤੇ ਵੇਖਦੇ ਆ ਭਲਾ ਮੰਮੀ ਬਣਾ ਕੇ ਦਿੰਦੀ ਕਿ ਨਹੀਂ। ਇੱਧਰ ਮੰਮੀ ਵੈਸੇ ਨਹਾ ਧੋ ਕੇ ਤੇ ਹੋ ਗਈ ਆ ਰੈਡੀ ਝੱਟ ਹੀ। ਇੱਧਰ ਚਾਹ ਧਰ ਲਈ। ਆਹ ਕੀ ਲੱਗੀ ਫੁੱਲੇ ਕੱਢਣ ਮੰਮੀ?
ਹੂੰ।
ਪੌਪਕੌਰਨ ਲੱਗੇ ਨਿਕਲਣ ਹੁਣ। ਅੱਜ ਹੈਗੀ ਆ ਮਾਘੀ, ਅੱਜ ਵੇਖਦੇ ਆ ਗੁੱਡੇ ਗਾਡੇ ਵੱਧਦੇ ਕਿ ਨਹੀਂ।
ਮੂੰਹ 'ਚ ਵਾੜਦੇ ਕੈਮਰਾ ਲਾਗੇ ਕੈਮਰਾ ਕਰ ਦਿਆ ਕਰ ਚੰਗਾ। ਮੈਨੂੰ ਤਾਂ ਬੜਾ ਗੁੱਸਾ ਚੜਦਾ ਤੁਹਾਡੇ ਕੈਮਰਿਆਂ ਤੇ।
ਇਹ ਲਾਗੇ ਕਰ ਦਿਆ ਕਰ ਕੈਮਰਾ ਬਿਲਕੁਲ। ਮੰਮੀ ਹਲਦੀ ਪਾ ਕੱਢਣੀ ਚੰਗਾ, ਹਲਦੀ ਪਾਉਣੀ।
ਕੋਈ ਨਾ, ਰੁਕ ਜਾ।
ਇੱਧਰ ਵੇਖ ਤੇ ਸਹੀ, ਵੇਖ ਫੈਰ ਨਿਕਲਣ ਡੇ ਕਿ ਨਹੀਂ ਪੂਰੇ ਹਣ। ਕਰ ਗੱਲ, ਅਸੀਂ ਤੇ ਘਰੇ ਫੈਰ ਕੱਢ ਦਈਦੇ ਕਾਕਾ।
ਰਾਤੀ ਉਹ ਡੇ ਨਾ ਵਿੱਕੇ ਭਾਵ।
ਹਾਂ, ਲੈ ਕਰ ਗੱਲ। ਉਹ ਬਾਹਰ ਆ ਗਏ, ਉਹ ਬਾਹਰ ਆ ਗਏ। ਹਲਦੀ ਪਾਈ ਸੀ ਵਿੱਚ,
ਹੂੰ।
ਬੰਦਾ ਵਾਹਵਾ ਕੱਢ ਕੁੱਢ ਲੈਂਦਾ ਨਾ।
ਘਰ ਵਾਲੇ ਵਧੀਆ। ਉਦੋਂ ਮੈਂ ਦਸ ਰੁਪਈਏ ਦੇ ਵੀਹਾਂ ਦੇ ਲਏ ਤੇ ਇੰਨੇ ਵੀ ਨਹੀਂ ਦਿੱਤੇ ਮੈਨੂੰ ਦੁਕਾਨ ਦੇ।
ਨਹੀਂ, ਘਰ ਵਾਲੇ ਤਾਜ਼ੇ ਤਾਜ਼ੇ ਵਧੀਆ ਲੱਗਦੇ।
ਤੇ ਮੈਨੂੰ ਨਾ ਗੁੱਸਾ ਚੜ ਗਿਆ, ਮੈਂ ਕਿਹਾ ਆਇਆ ਕੀ ਕੀਤਾ ਨੇ ਭਾਈ ਨੇ ਮੇਰੇ ਨਾਲ। ਆਂਦਾ ਵੀਹਾਂ ਦੇ ਤੈਨੂੰ ਸਾਰੇ।
ਮੰਮੀ ਵੇਖੀ ਬਾਹਰ ਆਏ ਨੇ, ਬਾਹਰ ਆਏ ਨੇ।
ਨਹੀਂ, ਆਂਦਾ ਤੂੰ ਘੱਟ ਪਾਈ ਵਾਰ ਮੈਂ।
ਹਜੇ ਤੱਕ ਫੈਰ ਚੱਲਣ ਦੇ, ਕਰੋ ਗੱਲ। ਨਾਲ ਇਧਰ ਚਾਹ ਵੀ ਧਰੀ ਏ। ਚਾਹ ਦੀ ਤੇ ਮਾਤਾ ਸਾਡੀ ਬੜੀ ਸ਼ੌਕੀਨ ਭਰਾਵਾ। ਚਾਹ ਵੇਖ ਲੋ, ਹੈ ਤਿੰਨ ਜਣੇ ਤੇ ਵੇਖ ਲੋ ਕਿੰਨੀ ਬਣਾਤੀ। ਹੋ ਗਈ ਸਮਾਪਤੀ ਕਿ ਨਹੀਂ?
ਦੇ ਪੁੱਕ ਪੁੱਕ ਕਰਨ ਦੇ, ਪੁੱਕ ਪੁੱਕ ਪੁੱਕ।
ਫਿਰ ਮੈਂ ਤਾਂ ਚੁੱਕਣਾ, ਤਾਂ ਚੁੱਕਣਾ ਟੱਕਰ। ਓ ਲੈ ਵੀ ਕਰ ਗੱਲ, ਗਰਮਾ ਗਰਮ ਪੌਪਕੌਰਨ।
ਓਏ ਪਤੀਲਾ ਗਰਮੀ ਆ ਚਾਹ ਉੱਪਰ ਗਲੋ ਖਲੋਰਾ ਪੈ ਗਿਆ, ਫੇਰ ਉਹੀ ਗੱਲ ਹੋ ਗਈ ਓ।
ਓਏ ਫੇਰ ਖਲਾਰਾ ਗਿਆ, ਮਹਾ ਸਾਂਭਿਆ ਫੇਰ ਪੈ ਗਿਆ।
ਮੈਂ ਕਿਹਾ ਮਾਸ ਹਾਂ, ਫੇਰ ਤੇ ਉਹੀ ਗੱਲ ਵੀ ਫੇਰ ਲਾਗੇ ਖਲੋਤੀ ਨੇ ਚਾਹ ਬਾਲ ਕੇ ਰੱਖਤੀ ਆ।
ਚਾਹ ਬਲ ਗਈ ਪੌਪਕੌਰਨ ਦੇ ਚੱਕਰ 'ਚ।
ਆ ਲੈ ਜਾ, ਆ ਫੜ ਲੈ ਕੇ ਜਾ।
ਲੈ ਪੌਪਕੌਰਨ ਫੜੀਏ।
ਮੈਂ ਗੈਸ ਸਾਫ਼ ਕਰਕੇ।
ਹਾਂ ਵੇ ਫੁੱਲੇ ਆਏ ਬਾਹਰ ਤੇ ਇਹਨੇ ਮੁਕਾ ਪਹਿਲਾਂ ਦਿੱਤੇ ਸੀ, ਵੇਖ ਲਾ। ਇੱਕ ਦਿਨ ਨੇ ਜਾਮ ਨੂੰ ਬੜਾ ਫੜਿਆ ਸੀ।
ਇੱਕ ਵਜੇ ਤੇ ਮੈਂ।
ਸਵੇਰੇ ਦੋ ਲੱਡੂ ਆਏ ਮੋਤੀ ਚੂਰ ਦੇ, ਪਤਾ ਨਹੀਂ ਕਿੱਥੋਂ ਦੇ ਸਲੈਬ ਤੋਂ ਖਿੱਚ ਕੇ ਇਹ ਵੀ ਖਾ ਗਿਆ। ਨਾਲ ਚਾਹ ਚੱਲਣ ਡਈ ਆ ਤੇ ਚੱਲੇ ਦੋ ਕੁ ਮਿੰਟ ਮੈਂ ਤੇ ਮੰਮੀ ਬਾਜ਼ਾਰ, ਕੋਈ ਕੰਮ ਆ ਕੋਈ ਜ਼ਰੂਰੀ ਹੋ ਕੇ ਆਉਂਦੇ ਆ। ਤੇ ਅੱਜ ਡੈਡੀ ਵੀ ਘਰੇ ਛੁੱਟੀ। ਲੈ ਵੀ ਹੁਣ ਮੈਂ ਤੇ ਮੰਮੀ ਚੱਲੇ ਆ ਬਾਜ਼ਾਰ, ਕੰਮ ਹੀ ਥੋੜਾ ਜਿਹਾ, ਨਾਲੇ ਆਟਾ ਜਿਹਾ ਲਿਆਉਣਾ ਸੀ। ਮੈਂ ਕਿਹਾ ਚੱਲ ਚੱਲੀਏ ਵੀ ਲੈ ਕੇ ਆਈਏ, ਨਾਲੇ ਨਾਲੇ ਚਾਚੇ ਵੱਲ ਚੱਪਲ ਪਈ ਮੈਂ ਉਹ ਵੀ ਲੈ ਕੇ ਆਵਾਂ, ਕੱਲ ਦੀ ਉੱਥੇ ਰਹਿ ਗਈ ਸੀ। ਚੱਲ ਆ ਤੇ ਹੋ ਆਏ ਆ ਤੇ ਨਾਲ ਚਾਚੇ ਵੱਲ ਗੁੱਡੇ ਪਏ ਕਿੰਨੇ ਹੀ। ਤੇ ਚਾਚੇ ਨੇ ਡੋਨੀ ਡੋਨੀ ਧਿਆਨ ਨਹੀਂ, ਮੈਂ ਕਿਹਾ ਲਿਆ ਮੈਨੂੰ ਤੇ ਮੈਂ ਡਾਵਾਂ ਜਾ ਕੇ।
ਮੈਂ ਕਲੋਨੀ 'ਚ ਵੀ ਇੱਕ ਅੱਧਾ ਗੁੱਡਾ ਉਡਾ ਲਈਏ, ਕੱਲ੍ਹ ਦਾ ਉੱਥੇ ਹੀ ਡਾਏ ਸਾਰੇ। ਨਾਲ ਬਾਲਣ ਲੱਗੇ ਆ ਗਏ। ਠੰਡ ਬਹੁਤ ਜ਼ਿਆਦੀ ਜਿਹਨੂੰ ਕਹਿੰਦੇ ਆ, ਠੰਡ ਨੇ ਤੇ ਜਾਨ ਕੱਢੀ ਸਾਡੀ ਸਾਰਿਆਂ ਦੀ। ਆ ਪੈਰ ਠਰ ਗਏ ਮੇਰੇ, ਮੈਂ ਤੇ ਬੂਟ ਪਾ ਕੇ ਨਹੀਂ ਗਿਆ, ਮੈਂ ਤਾਂ ਇਦਾਂ ਹੀ ਚੱਲ ਗਿਆ ਤੇ ਐਂ ਸੀਤ ਹੀ ਪੂਰੀ ਸੀ ਜਿਹਨੂੰ ਕਹਿੰਦੇ ਆ। ਮੈਂ ਵੀ ਅੱਗ ਬਾਲ ਯਾਰ। ਇੱਧਰ ਵੇਖ ਤੇ ਸਹੀ, ਆਲੂ ਵਾਲੇ ਪਰੌਂਠਿਆਂ ਦੀ ਤੇ ਬਣੀ ਨਹੀਂ ਗੱਲ। ਮੰਮੀ ਕਹਿੰਦੀ ਲੈ ਪੁੱਤ, ਮੈਨੂੰ ਮੂਲੀਆਂ ਵਾਲੇ ਲਾਹ ਦਿੰਦੀ ਆ, ਨਾਲੇ ਮੈਨੂੰ ਪਸੰਦ, ਮੈਂ ਵੀ ਖਾ ਲੂੰਗੀ। ਮੈਂ ਚੱਲ ਠੀਕ ਆ। ਨਾਲ ਇੱਧਰ ਬਾਲੀ ਅੱਗ ਤੇ ਨਾਲ ਇੱਧਰ ਲੱਗਾ ਵਧਾਉਣ ਮੈਂ ਵੀ ਗੁੱਡਾ। ਕਲੋਨੀ 'ਚ ਵੈਸੇ ਕੋਈ ਟਾਵੇਂ ਟਾਵੇਂ ਚੜਨ ਡੇ ਆ, ਇੱਕ ਆਹ ਚੜਨ ਡਿਆ ਵਾ, ਬਾਕੀ ਉਹ ਮਗਰ ਮੁਗਰ ਡੇ ਚੜਨ। ਤੇ ਕੋਈ ਨਹੀਂ ਵਧਾਉਂਦੇ, ਨਾਲੇ ਮੈਂ ਤੇ ਡੈਡੀ ਡਾਉਂਦੇ ਗੁੱਡੇ ਤੇ ਮੰਮੀ ਉਹਨਾਂ ਦੇ ਘਰ ਪਕਾਊਗੀ ਰੋਟੀ। ਤੇ ਕਿਉਂਕਿ ਕੱਲ੍ਹ ਤੇ ਅਸੀਂ ਸਾਰੀ ਦਿਹਾੜੀ ਚਾਚੇ ਨਾਲ ਹੀ ਰਹੇ ਹਾਂ, ਕਿਉਂਕਿ ਇੱਥੇ ਇੱਥੇ ਨਾ ਗੁੱਡੇ ਨਹੀਂ ਵੱਧਦੇ ਸੀ। ਫਿਰ ਮੈਂ ਚੱਲ ਯਾਰ ਹਨਾ ਇੰਜੋਏ ਤੇ ਕਰਨਾ ਹੀ ਆ, ਨਾਲੇ ਸਾਰਾ ਪਰਿਵਾਰ ਇਕੱਠਾ ਹੋ ਜਾਵਾਂਗੇ ਇਸੇ ਬਹਾਨੇ ਹੀ। ਤੇ ਫਿਰ ਆਪਾਂ ਚੱਲ ਗਏ ਚਾਚੇ ਨਾਲ। ਅੱਜ ਅਸੀਂ ਇੱਧਰ ਮਨਾਵਾਂਗੇ ਲੋਹੜੀ। ਤੇ ਚਾਚੇ ਨਹੀਂ ਗਏ ਮੇਰੇ ਖਿਆਲ ਨਾਲ ਧਾਰੀਵਾਲ ਗਏ ਸਲੂਨ ਤੇ। ਉਹ ਨਾਲ ਬਾਲੀ ਅੱਗ। ਭਰਾਵਾ ਠੰਡ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ, ਗੁ- ਗੁੱਡੇ ਵਧਾਉਣ ਜੀ ਨਹੀਂ ਡਿਆ ਕਰਨ, ਹੱਥ ਠਰ ਜਾਂਦੇ ਆ। ਤੁਸੀਂ ਡਾਓਗੇ?
ਆਹ ਤੇ ਹੋਰ ਤੇਰੇ ਪਿਓ ਨੇ ਵਧਾਉਣੇ ਆ, ਤੂੰ ਤੇ ਵਧਾਉਣੇ ਨਹੀਂ।
ਲੈ ਬਾਪੂ ਕਹਿੰਦਾ ਮੈਂ ਡਾਉਣਾ, ਤੂੰ ਤੇ ਵਧਾਉਣੇ ਨਹੀਂ ਆ। ਵਡਾ ਲਾ ਵਡਾ ਲਾ ਭਰਾਵਾ, ਵਧਾ ਲਾ, ਸੱਚ ਵਡਾ ਲਾ ਕਹੀ ਜਾਂਦਾ। ਆ ਜਾ ਆ ਜਾ ਆ ਜਾ ਬਾਪੂ। ਆਹ ਗੁੱਡ ਆਹ ਗੁੱਡਾ ਬਾਪੂ ਤੇਰੇ ਇੰਤਜ਼ਾਰ 'ਚ ਹੈ, ਕਦੋਂ ਮੈਨੂੰ ਕੋਈ ਚੜਾਊਗਾ ਆਣ ਕੇ। ਵੇ ਤੇ ਸਹੀ ਡਾ ਹੀ ਦਿੱਤਾ ਹੀ ਬਾਪੂ ਨੇ ਆਖਰਕਾਰ ਗੁੱਡਾ। ਕਰ ਗੱਲ ਲਾਤਾ ਕਿ ਨਹੀਂ ਹੁਣ? ਹੁਣ ਉਹ ਗੁੱਡੇ ਨਾਲ ਸ਼ਾਇਦ ਪੇਚਾ ਪਾਉਂਦੇ ਆ ਆਪਾਂ। ਇੱਕ ਦੋ ਵਧਣ ਡੇ ਇੱਥੇ, ਚੱਲ ਕੋਈ ਗੱਲ ਨਹੀਂ, ਇੱਥੇ ਟਾਈਮ ਪਾਸ ਕਰਾਂਗੇ ਅੱਜ। ਵਧਾ ਲਾ ਬਾਪੂ, ਵਧਾ ਲਾ ਪਹਿਲਾਂ। ਲੈ ਵੀ ਦੂਜਾ ਤੇ ਪਾੜ ਲਿਆ ਗੁੱਡਾ, ਤੇ ਆ ਹੁਣ ਬਾਪੂ ਲਿਆ ਦੂਸਰੇ ਤਲਾਵਾਂ ਪਾਉਣ, ਇਹ ਵਧਾਉਣੇ ਆ।
ਹਵਾ ਨਹੀਂ ਚੱਲਣ ਦੀ ਤੇ ਗੁੱਡੇ ਵਧਾਉਣੇ।
ਹਵਾ ਨੇ ਹਵਾ ਨੇ ਬਹੁਤ ਖੇਚ ਚੜਾਈ, ਸਹੀ ਗੱਲ ਆ, ਹਵਾ ਨਹੀਂ ਚੱਲਣ ਡਈ ਆ। ਕੱਲ ਚੱਲਣ ਡਈ ਵਾ, ਅੱਜ ਵੀ ਚੱਲੇ ਨਾ ਕਿਤੇ।
ਸੀਤ ਪੂਰੀ ਆ, ਹਵਾ ਨਹੀਂ ਚੱਲਣ ਦੀ।
ਹਵਾ ਨਹੀਂ ਚੱਲਣ ਡਈ। ਨਾਲ ਭਰਾਵਾ ਅੱਗ ਬਾਲੀ ਆ, ਨਾਲ ਦੀ ਨਾਲ ਹੀ ਹੱਥ ਨਿੱਘੇ ਕਰੀ ਜਾਂਦੇ।
ਜਾਂ ਟੇਪ ਲਿਆ ਕੇ ਅੰਦਰੋਂ
ਟੇਪ ਮੈਂ ਲਿਆ ਦਿੰਦਾ, ਜੋੜਨਾ ਇਹਨੂੰ ਇਹ ਨਹੀਂ ਕਿਹਾ ਬੁੱਲਾਂ ਤੇ ਲਾਉਣੀ ਟੇਪ ਤੇਰੇ।
ਟੇਪ ਲਿਆ।
ਕਰ ਗੱਲ ਆ ਗਈ ਉਹ
ਇਹ ਲਿਆ ਦੋ ਕੁ ਫੜ ਕੇ।
ਉਹ ਤਾਂ ਗੈਸ ਚੱਲਣ ਡਿਆ, ਮੈਂ
ਮੂਲੀਆਂ ਵਾਲੀਆਂ
ਫਿਰ ਕੀ ਗੈਸ ਚੱਲਦਾ
ਕੀ ਕਰਾਂ?
ਰੋਟੀਆਂ ਆ ਗਈਆਂ ਈ।
ਰਹਿੰਦੇ, ਫੱਟੀ ਤੇ ਫੜਾ ਦੇ ਰੋਟੀ ਤੇ ਪੈਲੀ ਆ ਮੇਰੀ ਫੜਾ ਦੇ ਤੇ ਫੱਟੀ ਫੜਾ ਦੇ ਇੱਕ ਬਸ।
ਕਰ ਗੱਲ ਫਿਰ ਕਰ ਚੈੱਕ ਮੂਲੀਆਂ ਵਾਲੀਆਂ ਰੋਟੀਆਂ ਆਏ ਬਾਪੂ ਮੇਰੇ ਕੋਲ। ਚੱਲ ਪਹਿਲਾਂ ਗੁੱਡਾ ਬਾਹਰ ਡੋਨੇ, ਪਹਿਲਾਂ ਰੋਟੀ ਖਾਈਏ ਯਾਰ, ਭੁੱਖ ਬਹੁਤ ਲੱਗੀ। ਓ ਭਰਾਵਾ ਅੱਛਾ ਮੈਂ ਫੱਟੀ ਲਾਉਣ ਲੱਗਾ ਬਾਪੂ। ਆ ਮੈਂ ਤੇ ਚਾਚੇ ਨੇ ਬਣਾ ਕੇ ਲਿਆਂਦੀਆਂ ਚੇਚਾ ਹੀ
ਕੀ ਬਣਾ ਕੇ ਲਿਆਂਦੀ?
ਫੱਟੀਆਂ ਕੇ।
ਮੈਂ ਹੋਰ ਕੁਛ ਸਮਝਣ ਨਹੀਂ।
ਚਾਚੇ ਨੂੰ ਭਰਾਵਾ ਕੇਲੇ ਠੋਕਣੇ ਨਹੀਂ ਆਉਣ ਡੇ, ਉਹਦੇ ਫਿਰ ਮੈਂ ਠੋਕੇ ਕੇ।
ਹਾਂ, ਤੂੰ ਬਹੁਤ ਕਿਲ ਠੋਕਣੇ ਗਿੱਜ ਗਿਆ।
ਚਾਚਾ ਭਰਾਵਾ ਵਿੰਗੇ ਕੇਲੇ ਠੋਕੀ ਜਾਂਦਾ ਸੀ, ਉਹ ਫਿਰ ਮੈਂ ਠੋਕੇ।
ਹਾਂ,
ਮੈਨੂੰ ਦੱਸਿਆ, ਮੈਂ ਇਦਾਂ ਕਰਕੇ ਠੋਕ ਕਿੱਲ ਸਿੱਧੇ ਕਰਕੇ।
ਕਿੱਦਾਂ ਕਰਕੇ? ਹੱਥ ਲਾ ਕੇ ਦੱਸ ਨਾ ਕਿੱਦਾਂ ਕਰਕੇ।
ਨਹੀਂ ਐ ਕਰਕੇ ਨਾ, ਐ ਤੋਂ ਐ ਕਿੱਲ ਫੜੀਦਾ ਨਾ, ਉੱਤੋਂ ਫੜੀਦਾ, ਉਹ ਥੱਲੇ ਫੰਡਿਆ ਕਿੱਲ, ਉੱਤੋਂ ਉੱਤੋਂ ਫੜ ਕੇ ਫਿਰ ਸਿੱਧਾ ਸਿੱਧਾ ਠੋਕਦਾ ਕਿੱਲ।
ਹੂੰ ਹਾਂ, ਅੱਛਾ, ਤੂੰ ਭੈਣ ਚੋਦ ਸਿਆਣਾ ਜੰਮ ਪਿਆ।
ਹੂੰ। ਨਹੀਂ ਭਰਾਵਾ ਉਦਾਂ ਮਜ਼ਾਕ ਡਿਆ ਕਰਨ, ਉਹਨੇ ਫੱਟੀਆਂ ਬਣਾਈਆਂ ਸਾਰੀਆਂ ਹੀ। ਉਹਦੇ ਮੈਂ ਉਹਨੂੰ ਉਦਾਂ ਵਿੱਚ ਵੀ ਸਤਾਉਣਾ ਨਾ ਗਿਆ ਨਹੀਂ ਤੇ ਕਿੱਲ ਕੁੱਲ ਫਿੱਟ ਨਹੀਂ ਹੁੰਦੇ। ਇਹ ਵੀ ਹਵਾ ਹੋ ਗਈ ਆ ਬੰਦ ਤੇ ਹੁਣ ਬਹਿ ਗਏ ਮੈਂ ਤੇ ਬਾਪੂ ਦੋਵੇਂ ਜਣੇ ਠੰਡੇ ਹੋ ਕੇ। ਹਵਾ ਹੀ ਹਵਾ ਹੀ ਨਹੀਂ ਚੱਲਣ ਡਈ ਅੱਜ ਤੇ।
ਮੈਂ ਕਦੋਂ ਠੰਡਾ, ਮੈਂ ਤਾਂ ਗਰਮ ਹੋਣ ਡਿਆ ਲੱਗ ਗੜੀ ਬੈਠਾ।
ਹੁਣ ਗਰਮ ਹੋਣ ਡੇ ਭਰਾਵਾ ਦੋਵੇਂ ਜਣੇ ਆ, ਅੱਗ ਸੇਕਦੀ ਥੋੜੀ ਬਹੁਤੀ, ਨਾਲ ਮੂੰਗਫਲੀ ਖੋਲੀ, ਮੂੰਗਫਲੀ ਖਾਣ ਡੇ ਆ। ਹਵਾ ਹੀ ਨਹੀਂ ਚੱਲਣ ਡਈ ਅੱਜ ਤੇ, ਬੜੀ ਖਿੱਚ ਚੰਡੀ ਮੈਨੂੰ।
ਉਹ ਕਿਸਮਤ ਮਾੜੀ ਬਾਪੂ ਨਾਲ, ਹਵਾ ਨਹੀਂ ਚੱਲਣ ਦੀ।
ਕਿਸਮਤ ਕਾਹਦੀ ਮਾੜੀ?
ਹਵਾ ਚੱਲੇ।
ਚੰਗਾ ਸਗੋਂ ਬੈਠਾ ਤਾਂ ਹੈਗਾ ਨਾ ਅਰਮਾਨ ਨਾਲ, ਉਹਦਾ ਕੋਠੇ ਟੱਪਣੇ ਸੀ ਤੂੰ।
ਕੋਈ ਨਹੀਂ, ਫਿਰ ਕੀ ਆ, ਕੋਠੇ ਵੀ ਦੋ ਕੁ ਦਿਨ ਹੀ ਟੱਪਣੇ ਹੁੰਦੇ ਆ, ਬਾਅਦ ਕਿਹੜੇ ਟੱਪਣੇ।
ਜਾ ਜੱਸੀ, ਕਿਲੋ ਕੁ ਸਾਗ ਲੈ, ਕਿਲੋ ਪਾਲਕ ਲੈ ਤੇ ਪਨੀਰ ਲੈ, ਸਾਗ ਬਣਾਈ ਮਸਾ।
ਬਣਾ ਲੈਨੇ ਆ, ਕੋਈ ਗੱਲ ਨਹੀਂ, ਲੈ ਆਉਂਦੇ ਆ, ਕੋਈ ਚੱਕਰ ਨਹੀਂ। ਲੈ ਮੰਮੀ ਨੇ ਪਾਲਕ ਪਨੀਰ ਦੀ ਤੇ ਸਾਗ ਦੀ ਫਰਮਾਇਸ਼ ਕਰਤੀ ਆ ਤੇ ਵੇਖਦੇ ਕੀ ਬਣਦਾ ਵਾ। ਲੈ ਵੀ ਚਾਚੇ ਦੇ ਸਲੂਨ ਤੇ ਆਏ ਹਾਂ ਤੇ ਇੱਧਰ ਕਰ ਗੱਲ ਹੁਣ। ਇੱਧਰ ਬੰਦ ਤੱਕ ਨਹੀਂ ਨਹੀਂ ਸਲੂਨ ਦਾ ਕਰ ਗੱਲ। ਕੱਲ ਪਰਸੋਂ ਤੱਕ ਭਾਵੇਂ ਚਾਚਾ ਓਪਨਿੰਗ ਕਰ ਹੀ ਦਵੇ। ਤੇ ਸੋਹਣਾ ਲੱਗਣ ਡਿਆ ਹੁਣ। ਬਾਕੀ ਸਮਾਨ ਟਿਕਾਉਣਾ ਸਾਰਾ ਇਸ ਅੱਜ ਸਮਾਨ ਟਿਕਾਉਣ ਹੀ ਆਏ ਆ। ਤੇ ਬਾਕੀ ਆਪਣਾ ਨਿੱਕਾ ਮੋਟਾ ਵੀ ਜਿੰਨੀ ਵੀ ਸਾਫ ਸਫਾਈ ਘੱਟਾ ਮਿੱਟੀ ਆ ਚੁੱਕ ਕੇ ਤੇ ਫਿਰ ਭਾਵੇਂ ਕੱਲ੍ਹ ਕਰਦੇ ਭਾਵੇਂ ਪਰਸੋਂ ਕਰੀਏ ਓਪਨਿੰਗ, ਤੇ ਉਹ ਤੁਹਾਨੂੰ ਚਾਚੇ ਦੇ ਵਲੋਗ 'ਚ ਪਤਾ ਲੱਗ ਹੀ ਜਾਊ, ਚਾਚੇ ਨੇ ਤੁਹਾਨੂੰ ਦੱਸ ਦੇਣਾ ਵਾ। ਤੇ ਫਿਰ ਐ ਆਨੰਦ ਪਾ ਜਾਣੇ ਆ। ਬਾਕੀ ਚੜ੍ਹਦੀ ਕਲਾ 'ਚ ਕੰਮ ਰੱਖੇ ਕਿ ਸੋਹਣਾ ਬਣ ਗਿਆ ਵੈਸੇ, ਵਧੀਆ ਹੋ ਗਿਆ, ਸੋਹਣਾ ਲੱਗਦਾ ਹੁਣ। ਬਾਕੀ ਇਹ ਆਹ ਸ਼ੀਸ਼ਾ ਵੀ ਕਲੀਨ ਕਰਨਾ, ਸਮਾਨ ਲੈਣ ਗਿਆ ਚਾਚਾ ਬਾਜ਼ਾਰ, ਫਿਰ ਸਮਾਨ ਲਿਆਉਂਦੇ ਫਿਰ ਕਰਦੇ ਸਾਰਾ ਕਲੀਨ। ਅੱਧਾ ਅੱਧਾ ਤੇ ਲਾਤਾ ਵਾ। ਸ਼ੀਸ਼ੇ ਵੀ ਇਹ ਸਾਫ਼ ਕਰਨ ਵਾਲੇ ਹੋਏ ਥੋੜ੍ਹੇ ਬਹੁਤੇ। ਲੈ ਵੇਖ ਤੇ ਸਹੀ, ਇੱਧਰ ਹੋ ਗਿਆ ਜੀ। ਉਹ ਚਾਚੇ ਉਹਨਾਂ ਸਮਾਨ ਲੈਣ ਗਏ ਤੇ ਉਹਨਾਂ ਨੂੰ ਡੇਢ ਦੋ ਘੰਟਾ ਲੱਗ ਜਾਣਾ ਵਾ। ਤੇ ਹੁਣ ਮੈਂ ਉਹਨਾਂ ਦੀਆਂ ਬੈਠ ਕੇ ਡਿਆ ਵਾਂ ਵੇਟ ਕਰਨ, ਤੇ ਫਿਰ ਆਉਂਦੇ ਆ ਜਦੋਂ ਤੇ ਫਿਰ ਸਮਾਨ ਟਿਕਾਈ ਤੇ ਫਿਰ ਚੱਲੀਏ ਘਰਾਂ ਨੂੰ। ਤੇ ਬਸ ਆਉਣ ਹੀ ਵਾਲੇ ਕੀਤਾ ਫੋਨ ਮੈਂ, ਕਹਿੰਦੇ ਆ ਗਏ ਬਸ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ। ਪਤਾ ਨਹੀਂ ਕਿਹੜਾ ਸਮਾਨ ਲੈਣ ਗਏ, ਕੋਈ ਇੱਦਾਂ ਹੀ ਕੋਈ ਸਾਫ਼ ਸਫਾਈ ਵਾਲਾ, ਪਤਾ ਨਹੀਂ ਕੁਝ ਹੋਰ ਵੀ, ਪਤਾ ਨਹੀਂ ਕੋਈ ਸਮਾਨ ਲੈਣ ਗਏ ਜਿਹਨੂੰ ਇੰਨਾ ਟਾਈਮ ਲੱਗ ਗਿਆ। ਤੇ ਵੇਖਦੇ ਆ ਕਿਹੜਾ ਲੈਣ ਕਿਹੜਾ ਲੈ ਕੇ ਆਉਂਦੇ ਸਮਾਨ। ਲੈ ਵੀ ਰਾਤ ਦੇ ਵੱਜ ਗਏ ਬਾਰਾਂ ਦੇ ਹੁਣ ਪਹੁੰਚੇ ਘਰ ਮਾਂ ਕਿਤੇ। ਆਇਆ ਆਇਆ ਭਰਾਵਾ ਬਾਹਰ।
ਹਾਲੇ ਵੀ ਨੀ ਨਿਬੜਿਆ ਇੰਨਾ ਤੇ ਥੋੜਾ ਬਹੁਤਾ ਰਹਿ ਗਿਆ।
ਹੂੰ ਤੁਸੀਂ ਜਾਂਦੇ ਬੜੀ ਲੇਟ ਇੱਥੋਂ ਜਾਣਾ ਵਾ।
ਪੰਜ ਵਜੇ ਤੇ ਗਏ ਅੱਜ ਤੇ।
ਆਹੋ, ਅੱਜ ਚੰਗੇ ਟਾਈਮ ਨਾਲ ਗਏ
ਪੰਜ ਵਜੇ ਗਏ ਅੱਜ, ਫਿਰ ਵੀ ਬਾਰਾਂ ਵਜੇ ਆਤੇ ਆ।
ਚੱਲੀ ਗੱਡੀ ਚੱਲੀ ਭਈ। ਭਰਾਵਾ ਜਾ
ਲੈ ਵੀ ਕਰ ਗੱਲ ਨਾ, ਉਹ ਲੱਲਾ ਸਿੱਧੇ ਹੀ ਚਰਨਾਂ 'ਚ ਕੱਪ ਸੁੱਟਤੇ ਕਿ ਬਾਹ ਪਾ ਲੈ ਆਪੇ।
ਵਾਲੇ ਨੂੰ।
ਸਿੱਧੇ ਹੀ ਚਰਨਾਂ 'ਚ ਕੱਪ ਸੁੱਟ ਤੇ ਬਾਹ ਪਾ ਲਓ ਚਾਹ ਆਪੇ।
ਪੀ ਲੈ ਜਾ। ਉਹ ਵੀ ਅੱਕੀ ਕੀ ਕਰੇ, ਉਹ ਵੀ ਅੱਕੀ ਕੀ ਕਰੇ, ਉਹਨੇ ਕਿਸੇ ਬਹਾਨੇ ਕੋ ਕਰਨਾ ਹੀ ਆ।
ਨਾ ਲਾਏ ਪੋਪਕਰਨ
ਹਾਂ, ਲੱਕੀ ਨੇ ਤਾਂ ਗਾਂਹ ਨਹੀਂ ਮਸਾ।
ਤੁਸੀਂ ਪੀ ਲਈ ਸੀ ਚਾਹ?
ਨਾਲ ਪੋਪਕੋਰਨ ਚੱਲਣ ਡੇ।
ਇੱਕ ਮੈਂ ਪੀ ਲਈ, ਮੇਰੀ ਜਾਨ ਨਿਕਲਣ ਸ਼ਾਮ ਆ, ਮੇਰੀ ਜਾਨ ਨਿਕਲਣ ਡਈ ਸੀ ਕਿ।
ਉਹ ਡੋਲਤੀ ਉਹ ਚਾਹ ਤੇ ਬਣਾ।
ਆਹੋ, ਸ਼ਾਮ ਇੱਕ।
ਮੰਮੀ ਤੇ ਅੱਗੇ ਬਹਾਨਾ ਲੱਭਦੀ ਆ ਕਿ ਕੋਈ ਆਵੇ ਨਾਲ ਤੇ ਕਵੇ ਬਾਅਦ ਚਾਹ ਪੀਣੀ ਆ। ਮੰਮੀ ਸਾਡੀ ਚਾਹ ਲਵਰ ਵਾ ਬਸ।
ਸਹੀ ਗੱਲ ਈ। ਉਦਾਂ ਤੇ ਮੈਂ ਵੀ ਦੁਆਲੇ ਦਾ ਬਸ ਕਰ ਚਾਹ ਬੱਲੇ ਵੇਖੋ ਕਿੱਡੇ ਗਲਾਸੇ ਭਾਂਡੇ ਆ, ਠੰਡ ਆ ਕਿੱਡੀ।
ਪੀ ਲੋ, ਠੰਡ ਵਾ।
ਮੈਂ ਕਹਿੰਦਾ ਵੀ ਨ- ਉਹ ਅਨਾਰਾਂ ਦਾ ਜੂਸ ਹੈ ਨਾ,
ਕਿਉਂ ਠੰਡ?
ਆਹੋ, ਠੰਡੇ ਆਈ ਸੀ।
ਬੀਬੀ, ਠੰਡ ਬੜੀ ਆ।
ਠੰਡ ਆ ਤੇ ਤੂੰ ਸ਼ੂਗਰ ਕਰਾ ਦੇ।
ਤੂੰ ਕੱਪ ਚ ਪੀਣੀ ਆ? ਸਿਰ ਤੂੰ ਫੜ।
ਇਹਦੇ ਦਾਦੇ ਨੂੰ ਨਾ ਨਾ ਕਿਤੇ ਸ਼ੂਗਰ ਕਿਤੇ ਉਹਦੀ ਕਿਤੇ ਨੋਰਮਲ ਜਿਹੀ ਹੁੰਦੀ, ਉਹਨੇ ਚਾਹ ਹੀ ਪਿਆਈ ਜਾਣੀ।
ਉਹ ਨਹੀਂ ਨਹੀਂ, ਮੇਰਾ ਮੇਰਾ ਬੁੱਢਾ ਮੇਰਾ ਬੁੱਢਾ ਕਦੇ ਦੋ ਕੁ ਦਿਨ ਇਹਦੇ ਲਾ ਕੇ ਨਾ ਕਦੇ ਇੱਥੇ ਚਾਹ ਪੀਣ ਵਾਸਤੇ, ਇਹਨੇ ਮਾਰ ਦੇਣਾ ਛੇਤੀ ਚਾਹ ਪਿਆ ਫਿਰ।
ਠੰਡ ਵਾ।
ਛੇਤੀ ਛੇ ਛੇਤੀ ਸ਼ੂਗਰ ਵੇਖੀ ਤਾਂ ਚਾੜ ਦੇਣੀ ਆ।
ਉਹਦੇ ਛੇਤੀ ਵੈਣ ਪਵਾ ਦੇਣੇ ਇਹਨੇ।
ਐਵੇਂ ਨਾ।
ਵੀ ਚਾਚੇ ਦੇ ਘਰੇ ਤੇ ਜੁੜ ਰਹੇ ਇਦਾਂ ਵਲੋਗਾਂ ਦੇ ਨਾਲ ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।